ਸੋ ਪੂਜੈ ਜਿਸ ਆਪ ਬੁਝਾਏ।
ਪਰ ਇਸ ਗੱਲ ਦੀ ਸੋਝੀ ਉਸ ਇਨਸਾਨ ਨੂੰ ਹੀ ਆ ਸਕਦੀ ਹੈ ਜਿਹਨੂੰ ਪਰਮੇਸ਼ਰ ਆਪ ਬੁਝਾਉਣਾ ਚਾਹੁੰਦਾ ਹੋਵੇ, ਸਮਝਾਉਣਾ ਚਾਹੁੰਦਾ ਹੋਵੇ। ਜਿਸਨੂੰ ਤੂੰ ਜਾਣ ਆਏ ਹੈ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਇਸ ਕਰਕੇ ਜਿਹਨੂੰ ਪਰਮੇਸ਼ਰ ਨੇ ਸਮਝਾਉਣਾ ਨਾ ਵੀ ਇਹ ਕੰਮ ਚੰਗਾ ਹੈ ਤੇ ਜਾਂ ਮਾੜਾ ਹੈ, ਉਹੀ ਇਹ ਗੱਲ ਸਮਝ ਸਕਦਾ। ਨਹੀਂ ਤੇ ਸਿਰ ਤੇ ਠਿਕਰੀਆਂ ਭੰਨ ਭੰਨ ਕੇ ਬੰਦੇ ਵੇਖ ਲੈਂਦੇ ਨੇ ਸਮਝਾ ਸਮਝਾ ਕੇ ਕਿ ਭਾਈ ਨਾਮ ਜਪ ਲੈ, ਗੁਰਦੁਆਰੇ ਜਾਇਆ ਕਰ, ਨਹੀਂ ਜਾਂਦੇ। ਇੱਕ ਕੰਨ 'ਚੋਂ ਸੁਣਦੇ ਨੇ, ਦੂਜੇ 'ਚੋਂ ਕਹਿੰਦੇ ਆਲਾ ਕੱਢ ਦਿੱਤੀ ਆ ਤੇਰੀ ਗੱਲ, ਮੈਂ ਨਹੀਂ ਰੱਖਣੀ ਤੇਰੀ ਗੱਲ, ਮੈਂ ਕੋਈ ਗੱਲ ਮੰਨਾਂ ਤੇਰੀ। ਮੈਨੂੰ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜਿੱਦਣ ਆਪ ਮੰਜੇ ਤੋਂ ਉਠਾ ਕੇ ਕਹਿਣਗੇ ਨਾ ਨਾਮ ਜਪ, ਉੱਦਣ ਮੈਂ ਸੋਚਾਂਗਾ ਜਪਣਾ ਕਿ ਨਹੀਂ, ਤੇਰੀ ਗੱਲ ਨਹੀਂ ਮੈਂ ਮੰਨਣੀ, ਮੈਂ ਕਿਸੇ ਕਥਾਵਾਚਕ ਦੀ ਗੱਲ ਨਹੀਂ ਮੰਨਣੀ।